ਸ੍ਰੀ ਵਾਹਿਗੁਰੂ ਸਾਹਿਬ ਜੀ। ਬਹਿ ਪ੍ਰਗਟਿਓ ਮਰਦ ਅਗੰਬੜਾ, ਵਰਿਆਮ ਅਕੇਲਾ। ਵਾਹੁ ਵਾਹੁ ਗੋਬਿੰਦ ਸਿੰਘ, ਆਪੇ ਗੁਰ ਚੇਲਾ। ਸਗਲ ਦੁਆਰ ਕੋ ਛਾੜ ਕੈ, ਗਹਿਓ ਤੁਹਾਰੋ ਦੁਆਰ। ਬਾਹੇ ਗਏ ਕੀ ਲਾਜ ਅਸ, ਗੋਬਿੰਦ ਦਾਸ ਤੁਹਾਰ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਹੈ। ਸ੍ਰੀ ਭਗਉਤੀ ਜੀ ਸਹਾਇ। ਅਥ ਸ੍ਰੀ ਸਸਤਰ ਨਾਮ ਮਾਲਾ ਪੁਰਾਣ ਲਿਖਿਅਤੇ ਪਾਤਸ਼ਾਹੀ ਦਸਵੀਂ। ਦੋਹਰਾ। ਸੰਗ ਸਰੋਹੀ ਸੈਫ ਅਸ, ਤੀਰ ਤੁਪਕ ਤਰਵਾਰ। ਸਤਰਾਂਤਕ ਕਵਚਾਂਤ ਕਰ, ਕਰੀਐ ਰਛ ਹਮਾਰ। ਸੰਗ ਸਰੋਹੀ ਸੈਫ ਅਸ, ਤੀਰ ਤੁਪਕ ਤਰਵਾਰ। ਸਤਰਾਂਤਕ ਕਵਚਾਂਤ ਕਰ, ਕਰੀਐ ਰਛ ਹਮਾਰ। ਅਸ ਕਿਰਪਾਨ ਧਾਰਾ ਧਰੀ, ਸੈਫ ਸੂਲ ਜਮ ਢਾਢ।
ਕਵਚਾਂਤਕ ਸਤਰਾਂਤ ਕਰ, ਤੇਗ ਤੀਰ ਧਰ ਬਾਢ। ਅਸ ਕਿਰਪਾਨ ਖੰਡੋ ਖੜਗ, ਤੁਪਕ ਤਵਰ ਅਰ ਤੀਰ। ਸੈਫ ਸਰੋਹੀ ਸਹਿ ਹਥੀ, ਯਹ ਹਮਾਰੇ ਪੀਰ। ਤੀਰ ਤੁਹੀ ਸੈਥੀ ਤੁਹੀ, ਤੁਹੀ ਤਵਰ ਤਲਵਾਰ। ਨਾਮ ਤਿਹਾਰੋ ਜੋ ਜਪੈ, ਭੈ ਸਿੰਧ ਭਵ ਪਾਰ। ਕਾਲ ਤੁਹੀ ਕਾਲੀ ਤੁਹੀ, ਤੁਹੀ ਤੇਗ ਅਰ ਤੀਰ। ਤੁਹੀ ਨਿਸ਼ਾਨੀ ਜੀਤ ਕੀ, ਆਜ ਤੁਹੀ ਜਗਬੀਰ। ਤੁਹੀ ਸੂਲ ਸੈਥੀ ਤਵਰ, ਤੂੰ ਨਿਖੰਗ ਅਰ ਬਾਨ। ਤੁਹੀ ਕਟਾਰੀ ਸੇਲ ਸਭ, ਤੁਮ ਹੀ ਕਰਦ ਕਿਰਪਾਨ। ਸ਼ਸਤਰ ਅਸਤਰ ਤੁਮ ਹੀ ਸਿਪਰ, ਤੁਮ ਹੀ ਕਵਚ ਨਿਖੰਗ। ਕਵਚਾਂਤਕ ਤੁਮ ਹੀ ਬਨੇ, ਤੁਮ ਵਿਆਪਕ ਸਰਬੰਗ। ਸ੍ਰੀ ਤੂੰ ਸਭ ਕਾਰਨ ਤੁਹੀ, ਤੂੰ ਵਿਦਿਆ ਕੋ ਸਾਰ। ਤੁਮ ਸਭ ਕੋ ਉਪਰਾਜਹੀ, ਤੁਮ ਹੀ ਲੇਹੋ ਉਬਾਰ। ਸ੍ਰੀ ਤੂੰ ਸਭ ਕਾਰਨ ਤੁਹੀ, ਤੂੰ ਵਿਦਿਆ ਕੋ ਸਾਰ। ਤੁਮ ਸਭ ਕੋ ਉਪਰਾਜਹੀ, ਤੁਮ ਹੀ ਲੇਹੋ ਉਬਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।